ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਨਵੇਂ ਬਲੌਗ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਹੈਗੀ ਹੈ 13 ਤਰੀਕ। ਪਹਿਲਾਂ ਤਾਂ ਸਾਰਿਆਂ ਨੂੰ ਹੈਪੀ ਲੋਹੜੀ, ਦੇਖਣ ਵਾਲੇ ਤੇ ਚਾਹਣ ਵਾਲਿਆਂ ਪਿਆਰਿਆਂ ਨੂੰ। ਤੇ ਅੱਜ ਕਚਹਿਰੀ 'ਚ ਹੈਗਾ ਲੋਹੜੀ ਦਾ ਤਿਉਹਾਰ, ਮਨਾਵਾਂਗੇ ਆਪਾਂ ਸਾਰੇ ਤੇ ਤੁਹਾਨੂੰ ਦਿਖਾਉਣੇ ਆ। ਬਣੇ ਰਹੋ ਬਲੌਗ ਦੇ ਨਾਲ। ਆ ਮੁੰਡੇ ਆਪਣੇ ਲਵੇ ਇੰਟਰਨਸ਼ਿਪ ਤੇ ਆਏ ਨੇ ਤਿੰਨੇ। ਕੀ ਨਾਮ ਹੈ ਤੇਰਾ?
ਅੰਮ੍ਰਿਤਪਾਲ ਸਿੰਘ।
ਤੇਰਾ?
ਵੀਰ ਸਿੰਘ ਜੀ।
ਤੇਰਾ? ਲੈ ਇਹਨਾਂ ਨੂੰ ਬਣਾਉਣੇ ਆ ਵਕੀਲ ਆਪਾਂ ਹੁਣ, ਚੰਗਾ। ਆਪਣਾ ਲੋਹੜੀ ਦੇ ਪ੍ਰੋਗਰਾਮ ਦੀਆਂ ਸਾਡੀਆਂ ਤਿਆਰੀਆਂ ਹੋ ਰਹੀਆਂ ਨੇ, ਕੁਰਸੀਆਂ ਲਾਤੀਆਂ ਤੇ ਆਹ ਤੁਸੀਂ ਦੇਖ ਸਕਦੇ ਹੋ ਸਾਰਾ ਪ੍ਰੋਗਰਾਮ ਇੱਥੇ ਹੈ। ਲਓ ਜੀ, ਮੈਂ ਤੇ ਚਮਕੌਰ ਹੁਣ ਅਸੀਂ ਜਿੱਥੇ ਅਸੀਂ ਲੋਹੜੀ ਮਨਾਉਣੀ ਆ, ਉਹ ਚੀਜ਼ ਦਾ ਐਡਵੋਕੇਟ ਚਮਕੌਰ ਜੀ ਮੁਆਇਨਾ ਕਰਨਗੇ। ਸਾਡਾ ਯਾਰ ਐਡਵੋਕੇਟ ਅਸੀਂ ਬਣ ਜਾਂਗੇ ਬਾਈ, ਕੋਈ ਟੈਨਸ਼ਨ ਨਹੀਂ ਲੈਣੀ ਤਾਂ।
ਕਲਰਕ ਸਾਹਿਬਾਨ।
ਚਲੋ ਕਲਰਕ ਸਾਹਿਬਾਨ ਦਾ ਕੇਰਾਂ ਹੁਣ ਅਸੀਂ ਐ ਸਮਝ ਲਓ ਵੀ ਲੋਹੜੀ ਕਲਰਕ ਸਾਹਿਬਾਨ ਦੇ ਤੌਰ ਤੇ ਮਨਾ ਰਹੇ ਹਾਂ, ਫਿਰ ਰੱਬ ਸੁੱਖ ਰੱਖੇ ਅਸੀਂ ਵਕੀਲ ਦੇ ਤੌਰ ਤੇ ਮਨਾਵਾਂਗੇ, ਠੀਕ ਹੈ? ਤੇ ਹੁਣ ਅਸੀਂ ਮੁਆਇਨਾ ਕਰਦੇ ਹਾਂ ਮੈਂ ਤੇ ਚਮਕੌਰ। ਆਇਆ ਵੀ ਆਇਆ, ਮੈਨੂੰ ਦਿਖਾ ਸਾਰਾ, ਠੀਕ ਹੈ? ਸਾਰਾ ਮੁਆਇਨਾ ਕਰ। ਤਿਆਰੀ ਉਧਰ ਚੱਲ ਰਹੀ ਹੈ, ਠੀਕ ਹੈ।
ਕੁਰਸੀਆਂ ਕਰਸੀਆਂ ਲਾਤੀਆਂ ਤੇ ਧੂਣੀ ਪਾਉਣ ਵਾਸਤੇ
ਕੁਰਸੀਆਂ ਲਾਤੀਆਂ, ਹੁਣ ਖਾਣ ਪੀਣ ਦਾ ਪ੍ਰਬੰਧ ਦੇਖਦੇ ਆਂ ਵੀ ਮੁੰਡਿਆਂ ਨੇ ਕੀ ਕਰਿਆ। ਪੈਸੇ ਇਹਨਾਂ ਨੇ ਸਾਥੋਂ ਲੈ ਲਏ ਤੇ ਖਾਣ ਪੀਣ ਦਾ ਪ੍ਰਬੰਧ ਪੁੱਛਦੇ ਆ ਕੀ ਹੈ। ਤੇ ਇੱਧਰ ਸਾਰੇ ਤੇ ਲੱਕੜਾਂ ਆ ਗਈਆਂ। ਦੇਖੋ ਕਿੰਨਾ ਸੋਹਣਾ ਪ੍ਰਬੰਧ ਹੈ, ਪ੍ਰਬੰਧ ਪੂਰਾ। ਤੇ ਆਹ ਹੈੱਡ ਨੇ ਮੈਨੇਜਰ ਸਾਡੇ। ਠੀਕ ਹੈ, ਹੈਪੀ ਲੋਹੜੀ ਜੀ, ਬਹੁਤ ਬਹੁਤ ਜੀ ਮੁਬਾਰਕਾਂ ਤੁਹਾਨੂੰ ਵੀ ਜੀ। ਠੀਕ ਹੈ, ਬਣੇ ਰਹੋ ਬਲੌਗ ਦੇ ਨਾਲ। ਅੱਜ ਤੁਹਾਨੂੰ ਦਿਖਾਉਣੇ ਆ ਵੀ ਅਸੀਂ ਕਿਵੇਂ ਲੋਹੜੀ ਮਨਾਉਣੇ ਆ। ਹੋਰ ਜੀ ਸਰ? ਇਹ ਸਾਡੇ ਸੰਦੀਪ ਸਰ ਨੇ, ਇਹ ਮੈਨੇਜਰ।
ਹੈਪੀ ਲੋਹੜੀ ਜੀ, ਹੈਪੀ ਲੋਹੜੀ ਸਾਰਿਆਂ ਨੂੰ ਜੀ।
ਇਹ ਸਾਡੇ ਇਹ ਨੇ ਡਾਇਰੈਕਟਰ ਜਿਵੇਂ ਕਹਿੰਦੇ ਨੇ ਸਾਰੀ ਮੈਨੇਜਮੈਂਟ ਦੇ। ਠੀਕ ਹੈ।
ਪਤਲੀਆਂ ਪਤਲੀਆਂ ਲਾਓ ਨੀਚੇ।
ਹਾਂ, ਤਿਆਰੀਆਂ ਵਾਂਗੂ ਇੰਨੇ ਅਸੀਂ ਕੰਮਕਾਰ ਕਰ ਲਈਏ, ਵਧਾਉਣੇ ਆ। ਆ ਜਾ ਚਮਕੌਰ, ਆਪਾਂ ਇੰਨੇ ਕੰਮ ਨਿਬੇੜ ਲਈਏ। ਆ ਆਪਾਂ ਚੱਲਦੇ ਨੇ, ਅਸੀਂ ਕੰਮ ਨਿਬੇੜ ਕੇ ਆਉਣੇ ਆ, ਠੀਕ ਹੈ। ਫੇਰ ਅਸੀਂ ਦੇਖਦੇ ਆ ਕੀ ਕਰਦੇ ਆ, ਡੀਜੇ ਡੂਜੇ ਲਾਣਗੇ, ਰੰਗਾ ਰੰਗ ਪ੍ਰੋਗਰਾਮ ਵੀ ਹੈ, ਖਾੜਾ ਵੀ ਲਾਉਣਾ ਹੈ ਅੱਜ। ਇੱਥੇ ਆਊਗਾ ਮੁੰਡਾ, ਇਹ ਨਹੀਂ ਪਤਾ ਵੀ ਕਿਹਦਾ ਆਊਗਾ। ਕਿਹਦਾ ਖਾੜਾ ਬਾਈ?
ਖਾੜਾ ਹੈਗਾ ਕਮਲ ਖਾਨ ਦਾ।
ਕਾਮਲ ਖਾਨ ਦਾ। ਤੇ ਇੱਕ ਆ ਸਾਡੇ ਮਿੱਤਰ ਦਾ ਖਾੜਾ ਹੈ ਅੱਜ, ਇਹ ਬਾਡੀ ਬਿਲਡਿੰਗ ਕਰੂ ਅੱਜ, ਉਹ ਕਰਕੇ ਦਿਖਾਉਣਾ ਸ਼ੋ।
ਮਾਰਾਂਗੇ ਚੱਕ ਚੱਕ ਸਾਰੇ।
ਚੰਗਾ, ਤੇ ਬਣੇ ਰਹੋ ਬਲੌਗ ਦੇ ਨਾਲ। ਮੈਡਮਾਂ ਦੀ ਤਿਆਰੀ ਹੈ, ਇਹਨਾਂ ਨੂੰ ਦੇਖਦੇ ਹਾਂ ਕੀ ਕਰਨਗੀਆਂ। ਲਓ ਜੀ, ਪ੍ਰੋਗਰਾਮ ਹੋ ਗਿਆ ਸ਼ੁਰੂ, ਦੇਖਦੇ ਹਾਂ ਕੀ ਬਣਦਾ ਹੈ। ਮੁਲਾਜ਼ਮ ਸਟਾਫ ਸਾਡਾ ਆ ਗਿਆ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ ਐਂਡ ਸ਼ੇਅਰ, ਤੁਹਾਡੇ ਸਪੋਰਟ ਦੀ ਬਹੁਤ ਲੋੜ ਹੈ। ਹਨੂ ਦੇਵਤਾ ਜੀ ਆ ਜਾਂਦੇ ਜੀ। ਆ ਗਏ, ਆ ਗਏ ਜਨਾਬ, ਆ ਗਏ। ਆ ਜਾਓ। ਹਾਂਜੀ ਦੇਵਤਾ ਜੀ, ਠੀਕ ਹੋ? ਸੁਖਵਿੰਦਰਾ, ਆ ਜਾ ਬਾਈ। ਆ ਜਾ, ਆ ਜਾ, ਉਰੇ ਆ, ਗੌਰ ਕਿਉਂ ਕਰੀ? ਤੇ ਬਲੌਗ 'ਚ ਬਣੇ ਰਹੋ। ਦੇਖੋ, ਤਿਆਰੀਆਂ ਮੁਕੰਮਲ ਨੇ, ਸਾਰੇ ਸਾਡਾ ਸਟਾਫ ਪਹੁੰਚ ਗਿਆ, ਦੋਸਤ ਮਿੱਤਰ ਸਾਡੇ। ਆ ਗਏ ਜੀ, ਆ ਗਏ। ਇੱਕ ਤਾਂ ਚੈਨਲ ਸਾਰੇ ਸਬਸਕ੍ਰਾਈਬ ਕਰ ਲਓ ਬਾਈ।
ਸ਼ਰਮਾ ਜੀ, ਲੋਹੜੀ ਜੀ।
Happy Lohri sir, happy Lohri ਜੀ, ਹੈਪੀ ਲੋਹੜੀ ਜੀ। ਕਹਿੰਦੇ ਤਾਂ ਟੋਪੀਆਂ ਜਿਹੀਆਂ ਤਾਂ ਲਾਹ ਦੋ, ਐਂ ਬੈਠੇ ਹੋ, ਲੋਈਆਂ ਐਡੀ ਬਾਬੂ, ਲੋਈ ਜੀ ਲਾਹ ਯਾਰ।
ਤੇਰਾ ਚੈਨਲ।
ਹੋਰ ਯਾਰ। ਹੈਂ? ਇਹ ਠੰਡ ਵਾਲੇ ਬੰਦੇ ਨੇ ਸਾਡੇ, ਠੰਡ ਲੱਗਦੀ ਇਹਨਾਂ ਨੂੰ। ਆ ਸੀਨੀਅਰ ਸਾਡੇ ਇੱਧਰ ਬੈਠੇ ਨੇ। ਸਾਡੇ ਆਲਾ।
ਓ ਨਹੀਂ ਯਾਰ, ਮੈਂ ਬੈਠਾ ਇੱਥੇ।
ਖੁਸ਼ੀਆਂ ਖੇੜੇ ਲੈ ਕੇ ਆਵੇ। ਧੰਨਵਾਦ।
ਇਹ ਵਕੀਲ ਸਾਹਿਬਾਨ ਗੁਰਦਾਸ ਜੀਆਂ ਨੇ।
ਇਸ ਤੋਂ ਬਾਅਦ ਮੈਂ ਬੇਨਤੀ ਕਰਾਂਗਾ ਮਾਨਯੋਗ ਸਰਦਾਰ ਮਨਜਿੰਦਰ ਸਿੰਘ ਜੀ, ਜ਼ਿਲ੍ਹਾ ਤੇ ਸੈਸ਼ਨ ਜੱਜ ਸਾਹਿਬ, ਕਿ ਉਹ ਆ ਕੇ ਸਾਡੇ ਕਲਰਕ ਸਾਹਿਬਾਨ ਦੇ ਨਾਲ ਆਪਣੇ ਦੋ ਵਿਚਾਰ ਸਾਂਝੇ ਕਰਨਗੇ ਅਤੇ ਉਸ ਤੋਂ ਬਾਅਦ ਆਪਾਂ ਲੋਹੜੀ ਦੇ ਤਿਉਹਾਰ ਦੀ ਜਿਹੜੀ ਉਹ ਸ਼ੁਰੂਆਤ ਕਰਨ ਜਾ ਰਹੇ ਹਾਂ। ਤਾਂ ਉਸ ਤੋਂ ਪਹਿਲਾਂ ਮੈਂ ਬੇਨਤੀ ਕਰਾਂਗਾ ਸਾਡੇ ਮਾਨਯੋਗ ਜ਼ਿਲ੍ਹਾ ਤੇ ਸੈਸ਼ਨ ਜੱਜ ਸਰਦਾਰ ਮਨਜਿੰਦਰ ਸਿੰਘ ਜੀ ਕਿ ਆਪਣੇ ਵਿਚਾਰ ਤੁਹਾਡੇ ਸਾਰਿਆਂ ਨਾਲ ਸਾਂਝੇ ਕਰਨਗੇ।
ਸਾਰੇ ਮੇਰੀ ਸੈਸ਼ਨ ਡਿਵੀਜ਼ਨ ਦੇ ਸਟਾਫ ਮੈਂਬਰਸ ਤੇ ਮੁਨਸ਼ੀ ਸਾਹਿਬਾਨ, ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਇਹ ਵੈਸੇ ਯੂਨੀਕ ਜਿਹਾ ਹੀ ਉਪਰਾਲਾ ਹੈ ਤੁਹਾਡੇ ਲੋਕਾਂ ਦਾ। ਮਤਲਬ ਮੈਂ ਕਾਫੀ ਸੈਸ਼ਨ ਡਿਵੀਜ਼ਨ 'ਚ ਰਿਹਾ, ਬਟ ਮੈਂ ਮੁਨਸ਼ੀਆਂ ਦੇ ਸਟਾਫ ਦਾ ਅਲੱਗ ਲੋਹੜੀ ਦਾ ਪ੍ਰੋਗਰਾਮ ਕਿਤੇ ਨਹੀਂ ਦੇਖਿਆ। And credit goes to you people, ਜਿਹੜਾ ਤੁਸੀਂ ਇਹ ਉਪਰਾਲਾ ਕਰਦੇ ਹੋ। ਤੇ once again, happy Lohri, enjoy your days.
Thank you.
ਇਸ ਤੋਂ ਬਾਅਦ ਅਸੀਂ ਬੇਨਤੀ ਕਰਾਂਗੇ ਸਾਰੇ ਤੇ ਲੋਹੜੀ ਦੇ ਤਿਉਹਾਰ ਦੀ ਜਿਹੜੀ ਰਸਮ ਹੈ, ਉਹ ਮਾਨਯੋਗ ਜ਼ਿਲ੍ਹਾ ਤੇ ਸੈਸ਼ਨ ਜੱਜ, ਸਮੂਹ ਜੁਡੀਸ਼ੀਅਲ ਆਫੀਸਰ ਸਾਹਿਬਾਨ, ਸਾਡੇ ਬਾਰ ਦੇ ਪ੍ਰਧਾਨ ਗੁਰਦਾਸ ਸਿੰਘ ਜੀ ਮਾਨ ਜੀ, ਸਾਰਿਆਂ ਨੂੰ ਬੇਨਤੀ ਹੈ ਕਿ ਉਹ ਤਿਲਾਂ ਦੀ ਰਸਮ ਹੈ ਜਿਹੜੀ ਉਹ ਅਦਾ ਕਰਨ, ਤਾਂ ਜੋ ਕਿ ਲੋਹੜੀ ਦੇ ਤਿਉਹਾਰ ਦੀ ਜਿਹੜੀ ਹੈ ਉਹ ਸ਼ੁਰੂਆਤ ਕੀਤੀ ਜਾ ਸਕੇ, ਕਿਉਂਕਿ ਇਸ ਤੋਂ ਬਾਅਦ ਜ਼ਿਲ੍ਹਾ ਬਾਰ ਐਸੋਸੀਏਸ਼ਨ ਮਨਾਇਆ ਜਾ ਰਿਹਾ, ਉੱਥੇ ਵੀ ਜਾਣਾ, ਸਮੇਂ ਦੀ ਜਿਹੜੀ ਪਾਬੰਦੀ ਹੈ। ਇਸ ਕਰਕੇ ਬੇਨਤੀ ਹੈ ਸਾਡੇ ਆਫੀਸਰ ਸਾਹਿਬਾਨ ਨੂੰ ਤਾਂ ਜੋ ਕਿ ਇਹ ਆਪਣਾ ਪ੍ਰੋਗਰਾਮ ਹੈ ਜਿਹੜਾ ਉਹ ਫਿਰ ਜਾਰੀ ਰੱਖ ਸਕਣ। ਮਾਨਯੋਗ ਜ਼ਿਲ੍ਹਾ ਤੇ ਸੈਸ਼ਨ ਜੱਜ ਸਰਦਾਰ ਮਨਜਿੰਦਰ ਸਿੰਘ ਜੀ, ਸਮੂਹ ਜੁਡੀਸ਼ੀਅਲ ਆਫੀਸਰ ਸਾਹਿਬਾਨ ਨੂੰ ਕਿ ਉਹ ਤਿਲਾਂ ਦੀ ਰਸਮ ਹੈ ਜਿਹੜੀ ਉਹ ਅਦਾ ਕਰਨ, ਤਾਂ ਜੋ ਕਿ ਸਾਡੇ ਮੁਨਸ਼ੀ ਸਾਹਿਬਾਨ ਤੇ ਕਲਰਕ ਸਾਹਿਬਾਨ, ਇਹਨਾਂ ਦੇ ਪ੍ਰਧਾਨ ਸਾਹਿਬਾਨ ਨੂੰ ਵੀ ਬੇਨਤੀ ਹੈ ਕਿ ਉਹ ਇੱਕ ਦੂਜੇ ਦਾ ਸਾਥ ਦੇਣ, ਤਾਂ ਜੋ ਕਿ ਇਹ ਲੋਹੜੀ ਦੇ ਤਿਉਹਾਰ ਦੀ ਰਸਮ ਹੈ ਜਿਹੜੀ ਅਦਾ ਕੀਤੀ ਜਾਵੇ। ਤਾਂ ਤਿਲਾਂ ਦੀ ਰਸਮ। ਈਸਰ ਆ ਦਲਿੱਦਰ ਜਾ, ਦਲਿੱਦਰ ਦੀ ਜੜ ਚੁੱਲ੍ਹੇ ਪਾ। ਤਾਂ ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ ਹੋ, ਦੁੱਲਾ ਭੱਟੀ ਵਾਲਾ ਹੋ, ਦੁੱਲੇ ਧੀ ਵਿਆਹੀ ਹੋ, ਸੇਰ ਸ਼ੱਕਰ ਪਾਈ ਹੋ, ਕੁੜੀ ਦਾ ਸਾਲੂ ਪਾਟਾ ਹੋ, ਕੁੜੀ ਦਾ ਜੀਵੇ ਚਾਚਾ ਹੋ। ਇਹ ਸਾਡਾ ਸੱਭਿਆਚਾਰ, ਇਹ ਸਾਡਾ ਤਿਉਹਾਰ, ਜਿਹਨੇ ਸਾਨੂੰ ਇੱਕ ਦੂਜੇ ਨਾਲ ਜੋੜਿਆ, ਖੁਸ਼ੀਆਂ ਤੇ ਪਿਆਰ, ਮੁਹੱਬਤ ਅਤੇ ਸਤਿਕਾਰ ਦੇ ਨਾਲ ਨਿਵਾਜਿਆ। ਤਾਂ ਜਿਵੇਂ ਸੈਸ਼ਨ ਜੱਜ ਸਾਹਿਬ ਨੇ ਕਿਹਾ ਸੀ ਕਿ ਪਹਿਲੀ ਵਾਰੀ ਦੇਖਿਆ ਇਹ ਕਲਰਕ ਸਾਹਿਬਾਨ ਤੇ ਮੁਨਸ਼ੀ ਸਾਹਿਬਾਨ ਦੀ ਜਿਹੜੀ ਇਹ ਦਾ ਤਿਉਹਾਰ ਹੈ, ਇਹ ਧੀਆਂ ਅਤੇ ਪੁੱਤਰਾਂ ਦੀ ਸਾਂਝੀ ਲੋਹੜੀ ਦਾ ਤਿਉਹਾਰ ਵਜੋਂ ਮਨਾਇਆ ਜਾਂਦਾ ਹੈ, ਤਾਂ ਕਿ ਸਾਡੇ ਸਮਾਜ ਦੇ ਵਿੱਚ ਜਿੱਥੋਂ ਪ੍ਰਥਾ ਜਿਹੜੀ ਧੀਆਂ ਦੇ, ਆਪਾਂ ਕਹਿ ਲਓ, ਧੀਆਂ ਨੂੰ ਵੀ ਬਹੁਤਾ ਸਮਾਜ ਦੇ ਵਿੱਚ ਓਨਾ ਸਤਿਕਾਰ ਨਹੀਂ ਦਿੱਤਾ ਜਾਂਦਾ ਸੀ, ਪਰ ਸਮਾਂ ਹੁਣ ਬਦਲ ਚੁੱਕਿਆ ਹੈ। ਤਾਂ ਧੀਆਂ ਪੁੱਤਰਾਂ ਦੀ ਇੱਕ ਸਾਂਝੀ ਲੋਹੜੀ ਦਾ ਤਿਉਹਾਰ ਹੈ ਜਿਹੜਾ ਹਰ ਥਾਂ ਮਨਾਇਆ ਜਾਂਦਾ ਹੈ। ਬਾਰ ਐਸੋਸੀਏਸ਼ਨ ਮਾਨਸਾ ਵੱਲੋਂ ਵੀ ਧੀਆਂ ਪੁੱਤਰਾਂ ਦੀ ਸਾਂਝੀ ਲੋਹੜੀ ਦਾ ਤਿਉਹਾਰ ਅੱਜ ਸ਼ੁਰੂਆਤ ਕੀਤੀ ਹੈ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਦਿਲੋਂ, ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ, ਸਮਾਂ ਕੱਢ ਕੇ ਸਾਡੀ ਇਸ ਲੋਹੜੀ ਦੇ ਪ੍ਰੋਗਰਾਮ ਦੇ ਉੱਤੇ ਪਹੁੰਚੇ ਆ। ਅਸੀਂ ਉਹਨਾਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ, ਜੀ ਆਇਆਂ ਕਹਿੰਦੇ ਹਾਂ, ਤਹਿ ਦਿਲੋਂ ਸਵਾਗਤ। ਸਾਡੀ ਬਾਰ ਦੇ ਪ੍ਰਧਾਨ ਸਰਦਾਰ ਗੁਰਦਾਸ ਸਿੰਘ ਜੀ ਮਾਨ ਸਾਹਿਬ, ਸੈਕਟਰੀ ਸਾਹਿਬ, ਵਿਸ਼ੇਸ਼ ਤੌਰ ਤੇ ਪਹੁੰਚੇ ਸਾਡੇ ਡੀਏ ਸਾਹਿਬ, ਉਹਨਾਂ ਦੀ ਪੂਰੀ ਟੀਮ, ਉਹਨਾਂ ਦਾ ਵੀ ਅਸੀਂ ਸਵਾਗਤ ਕਰਦੇ ਹਾਂ, ਜੀ ਆਇਆਂ ਕਹਿੰਦੇ ਹਾਂ, ਜਿਨ੍ਹਾਂ ਨੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢਿਆ।
ਸਾਡੇ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਡੀਏ ਸਾਹਿਬ, ਉਹਨਾਂ ਦੀ ਪੂਰੀ ਟੀਮ, ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਸਵਾਗਤ ਕਰਦੇ ਹਾਂ, ਜੀ ਆਇਆਂ ਕਹਿੰਦੇ ਹਾਂ।
ਬਹਿ ਜਾ ਉੱਥੇ ਟਿਕਾਈ
ਤਾਂ ਇਹ ਧੀਆਂ ਪੁੱਤਰਾਂ ਦਾ ਇੱਕ ਸਾਂਝਾ ਤਿਉਹਾਰ ਲੋਹੜੀ ਦਾ, ਜੋ ਖੁਸ਼ੀਆਂ ਖੇੜਿਆਂ ਨਾਲ, ਪਿਆਰ ਮੁਹੱਬਤ ਅਤੇ ਸਤਿਕਾਰ ਦੇ ਨਾਲ ਇਹ ਪੰਜਾਬੀ ਸੱਭਿਆਚਾਰ ਦੀ ਝਲਕ ਹੈ। ਤਾਂ ਕਹਿੰਦੇ ਨੇ ਵੀ ਜਿਹੜੀ ਲੋਹੜੀ ਹੈ, ਇਹ ਕਰਮਾਂ ਵਾਲੇ ਵੰਡਦੇ ਆ ਧੀਆਂ ਪੁੱਤਰਾਂ ਦੀ ਸਾਂਝੀ ਲੋਹੜੀ। ਤਾਂ ਅਸੀਂ ਵੀ ਆਸ ਕਰਦੇ ਹਾਂ ਪਰਮਾਤਮਾ ਅੱਗੇ ਕਿ ਨਵਾਂ ਸਾਲ, ਇਹ ਲੋਹੜੀ ਦਾ ਤਿਉਹਾਰ ਸਾਡੇ ਸਾਰਿਆਂ ਲਈ ਖੁਸ਼ੀਆਂ, ਖੇੜੇ, ਰੌਣਕਾਂ ਲੈ ਕੇ ਆਵੇ। ਤਾਂ ਕਿਸੇ ਸ਼ਾਇਰ ਨੇ ਬੜਾ ਸੋਹਣਾ ਲਿਖਿਆ ਹੈ, ਕਹਿੰਦਾ, ਸਿਹਤਾਂ ਹੋਵਣ ਸੋਹਣੀਆਂ ਤੇ ਸੋਚਾਂ ਹੋਣ ਕਮਾਲ, ਜਜ਼ਬੇ ਹੋਵਣ ਸਿਖਰ ਤੇ ਤੇ ਉੱਦਮ ਹੋਵੇ ਨਾਲ, ਖੁਸ਼ੀਆਂ ਖੇੜੇ ਰੌਣਕਾਂ ਜੀਵਨ ਦੇ ਸੁਰਤਾਲ, ਸਭੇ ਸੁਗਾਤਾਂ ਸਭ ਲਈ ਲੈ ਆਵੇ ਇਹ ਸਾਲ, ਲੈ ਆਵੇ ਇਹ ਸਾਲ। ਵਾਕਈ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ, ਖੇੜੇ, ਪਿਆਰ, ਮੁਹੱਬਤ, ਸਤਿਕਾਰ। ਅਸੀਂ ਵੀ ਆਸ ਕਰਦੇ ਹਾਂ ਕਿ ਸਾਡਾ ਬਾਰ ਅਤੇ ਬੈਂਚ ਦਾ ਰਿਸ਼ਤਾ ਜਿਹੜਾ ਉਹ ਵੀ ਮਜ਼ਬੂਤ ਹੋਵੇ। ਤਾਂ ਇੱਕ ਦੂਜੇ ਦਾ ਪਿਆਰ, ਮੁਹੱਬਤ, ਸਤਿਕਾਰ ਦੇ ਨਾਲ ਨਾਲ ਅਸੀਂ ਆਪਣੀ ਡਿਊਟੀ ਨੂੰ ਜ਼ਿੰਮੇਵਾਰੀ ਨਾਲ ਨਿਭਾਉਂਦੇ ਹੋਏ ਹਰ ਇੱਕ ਇਨਸਾਨ ਜਿਹੜਾ ਇੱਥੇ ਆਉਂਦਾ ਹੈ, ਉਹਦੀ ਜ਼ਿੰਦਗੀ ਦੇ ਵਿੱਚ ਜਿੰਨੇ ਕੋਈ ਸਮਾਂ ਉਹਨੇ ਕੱਟਿਆ ਹੁੰਦਾ ਹੈ, ਉਹਨੂੰ ਉਸ ਚੀਜ਼ ਨਾਲ ਖੁਸ਼ੀ ਮਿਲਦੀ ਹੈ ਕਿ ਅੱਜ ਅਸੀਂ ਇਸ ਤੋਂ ਕੇਸ ਜਿੱਤ ਕੇ ਗਏ ਹਾਂ। ਤਾਂ ਅਸੀਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਸਾਰੇ ਆਪੋ ਆਪਣੀ ਡਿਊਟੀ ਹੈ ਜਿਹੜੀ ਪੂਰੀ ਇਮਾਨਦਾਰੀ ਨਾਲ, ਜ਼ਿੰਮੇਵਾਰੀ ਨਾਲ ਨਿਭਾਉਣ ਦੀ ਪੂਰੀ ਪੂਰੀ ਕੋਸ਼ਿਸ਼ ਕਰਨ, ਤਾਂ ਜੋ ਕਿ ਸਾਡੇ ਸਮਾਜ ਦੇ ਵਿੱਚ ਨਿਆਂ ਦਾ ਜਿਹੜਾ ਪ੍ਰਸਾਰ ਹੈ, ਉਹ ਹੋਰ ਵਧੀਆ ਢੰਗ ਦੇ ਨਾਲ ਸਾਡੇ ਲੋਕਾਂ ਨੂੰ ਨਿਆਂ ਜਿਹੜਾ ਉਹ ਮਿਲ ਸਕੇ। ਤਾਂ ਜੇਕਰ ਕਿਸੇ ਵੀ ਕਲਰਕ ਸਾਹਿਬਾਨ ਨੇ ਜਾਂ ਮੁਨਸ਼ੀ ਸਾਹਿਬਾਨ ਨੇ ਕੋਈ ਆਪਣੇ ਕਵਿਤਾ, ਗੀਤ ਜਾਂ ਕਹਾਣੀ, ਕੁਛ ਵੀ ਆਪਣਾ ਆਈਟਮ ਕੋਈ ਪੇਸ਼ ਕਰਨੀ ਆ, ਤਾਂ ਕਿਰਪਾ ਕਰਕੇ ਆਪਣੇ ਨਾਮ ਹੈ ਸਾਡੇ ਤੇ ਮਨਪ੍ਰੀਤ ਸਿੰਘ ਹੈ, ਉਹਨਾਂ ਦੇ ਪ੍ਰਧਾਨ ਜੀ ਕੋਲੇ ਨੋਟ ਕਰਵਾ ਸਕਦਾ ਹੈ, ਕਿਉਂਕਿ ਇਸ ਤੋਂ ਬਾਅਦ ਫਿਰ ਸਾਰਾ ਜਿਹੜਾ ਮਨੋਰੰਜਨ ਦਾ ਪ੍ਰੋਗਰਾਮ ਹੈ, ਉਹ ਵੀ ਸ਼ੁਰੂ ਜਾਰੀ ਰਹੇਗਾ। ਤਾਂ ਆਪ ਸਭ ਨੂੰ ਬੇਨਤੀ ਹੈ, ਕਿਸੇ ਨੇ ਵੀ ਆਪੋ ਆਪਣਾ ਕੋਈ ਗੀਤ, ਕਵਿਤਾ ਜਾਂ ਲੋਹੜੀ ਦੇ ਤਿਉਹਾਰ ਨਾਲ ਸੰਬੰਧਿਤ ਕੋਈ ਆਈਟਮ ਪੇਸ਼ ਕਰਨੀ ਹੈ, ਤਾਂ ਉਹ ਆਪਣਾ ਨਾਮ ਹੈ ਪ੍ਰਧਾਨ ਮਨਪ੍ਰੀਤ ਸਿੰਘ ਪਾਸ ਜਮ੍ਹਾਂ ਨਾਮ ਲਿਖਵਾ ਸਕਦਾ ਹੈ ਤੇ ਉਹ ਉਹਦਾ ਨਾਮ ਹੈ ਜਿਹੜਾ ਫਿਰ ਵਿਚਾਰਿਆ ਜਾਵੇਗਾ ਤਾਂ ਕਿ ਉਹ ਆਪਣਾ ਪ੍ਰੋਗਰਾਮ ਹੈ ਜਿਹੜਾ ਉਹ ਪੇਸ਼ ਕਰ ਸਕੇ। ਸੋ ਇੱਕ ਵਾਰ ਫੇਰ ਮੈਂ ਜਿੰਨੇ ਵੀ ਮੁਨਸ਼ੀ ਸਾਹਿਬਾਨ ਇੱਧਰ ਉੱਧਰ ਫਿਰ ਰਹੇ ਆ, ਕਿਰਪਾ ਕਰਕੇ ਪੰਡਾਲ ਦੇ ਵਿੱਚ ਬਿਰਾਜਮਾਨ ਹੋ ਜਾਣ ਤਾਂ ਜੋ ਕਿ ਲੋਹੜੀ ਦੇ ਤਿਉਹਾਰ ਦੀ ਜਿਹੜੀ ਸ਼ੁਰੂਆਤ ਹੋ ਚੁੱਕੀ ਹੈ, ਉਹਨੂੰ ਵਧੀਆ ਢੰਗ ਦੇ ਨਾਲ ਮਨਾਇਆ ਜਾਵੇ। ਤਾਂ ਜਿੱਥੇ ਸਮਾਜ ਦੇ ਵਿੱਚ ਆਪਾਂ ਗੱਲ ਕਰ ਰਹੇ ਸੀਗੇ ਧੀਆਂ ਤੇ ਮੋਸਟਲੀ ਕੀ ਲੋਕ ਸਾਡੇ ਜਾਗਰੂਕ ਹੋ ਗਏ, ਤਾਂ ਬਹੁਤ ਹੀ ਵਧੀਆ ਖੁਸ਼ੀ ਦੀ ਗੱਲ ਹੈ ਕਿ ਜਿਹੜਾ ਤਿਉਹਾਰ ਹੈ ਇਹ ਧੀਆਂ ਅਤੇ ਪੁੱਤਰਾਂ ਦੀ ਸਾਂਝੀ ਲੋਹੜੀ ਦੇ ਤੌਰ ਤੇ ਮਨਾਇਆ ਜਾਂਦਾ ਹੈ। ਤਾਂ ਸਾਡੇ ਸਮਾਜ ਨੂੰ ਇੱਕ ਨਵਾਂ ਸੁਨੇਹਾ ਵੀ ਦਿੱਤਾ ਜਾਂਦਾ ਹੈ। ਤਾਂ ਕਹਿੰਦੇ ਨੇ ਵੀ ਕਰਮਾਂ ਵਾਲੇ ਵੰਡਦੇ ਨੇ ਧੀਆਂ ਦੀ ਲੋਹੜੀ, ਸਭਨਾਂ ਦੇ ਵਿਹੜੇ ਬਖਸ਼ੀ ਧੀ ਪੁੱਤ ਦੀ ਜੋੜੀ। ਜਿਸ ਘਰ ਵਿੱਚ ਧੀ ਆ ਜਾਵੇ, ਬਰਕਤ ਆ ਜਾਂਦੀ ਹੈ। ਉਹ ਕਿਸੇ ਕੋਲੋਂ ਕੁਝ ਨਹੀਂ ਮੰਗਦੀ, ਆਪਣੇ ਭਾਗਾਂ ਦਾ ਖਾਂਦੀ ਹੈ। ਵੀਰ ਦੇ ਵਿਆਹ ਤੇ ਨੱਚਦੀ ਗਾਉਂਦੀ ਸ਼ਗਨਾਂ ਦੀ ਘੋੜੀ, ਕਰਮਾਂ ਵਾਲੇ ਵੰਡਦੇ ਨੇ ਬਾਬਾ ਧੀਆਂ ਦੀ ਲੋਹੜੀ। ਤਾਂ ਵਾਕਈ ਅੱਜ ਜਿਹੜੇ ਧੀਆਂ ਦੀ ਲੋਹੜੀ ਮਨਾ ਰਹੇ ਨੇ, ਬਹੁਤ ਹੀ ਖੁਸ਼ੀ ਦੀ ਗੱਲ ਹੈ। ਬਹੁਤ ਸਾਰੇ ਸਾਡੀਆਂ ਸਮਾਜਿਕ ਜਥੇਬੰਦੀਆਂ ਧੀਆਂ ਦੇ ਲਈ ਸਾਂਝੇ ਪ੍ਰੋਗਰਾਮ ਰੱਖਦੀਆਂ ਨੇ, ਤਾਂ ਉਹ ਇੱਕ ਵਧੀਆ ਸਤਿਕਾਰ ਅਤੇ ਪਿਆਰ ਮੁਹੱਬਤ ਦੇ ਨਾਲ ਉਹਨਾਂ ਨੂੰ ਨਿਵਾਜਿਆ ਜਾਂਦਾ ਹੈ। ਬੜੀ ਖੁਸ਼ੀ ਦੀ ਗੱਲ ਹੈ।
ਹੈਲੋ, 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 ਹੈਲੋ। ਇੱਕ ਵਾਰ ਫੇਰ ਮੈਂ ਆਏ ਹੋਏ ਮਹਿਮਾਨ ਜੱਜ ਸਾਹਿਬਾਨ ਅਤੇ ਜੁਡੀਸ਼ੀਅਲ ਆਫੀਸਰ ਸਾਹਿਬਾਨ, ਡੀਏ ਸਾਹਿਬ, ਉਹਨਾਂ ਦੀ ਪੂਰੀ ਟੀਮ, ਸਾਡੀ ਬਾਰ ਦੇ ਪ੍ਰਧਾਨ ਗੁਰਦਾਸ ਸਿੰਘ ਜੀ ਮਾਨ, ਸੈਕਟਰੀ ਸਾਹਿਬ, ਤਮਾਮ ਜੁਡੀਸ਼ੀਅਲ ਆਫੀਸਰ ਸਾਹਿਬਾਨ ਦਾ ਇੱਕ ਵਾਰ ਫੇਰ ਤਹਿ ਦਿਲੋਂ ਸਵਾਗਤ ਕਰਦੇ ਹਾਂ, ਜੀ ਆਇਆਂ ਕਹਿੰਦੇ ਹਾਂ, ਜਿਨ੍ਹਾਂ ਨੇ ਕੀਮਤੀ ਸਮੇਂ ਚੋਂ ਸਮਾਂ ਕੱਢਿਆ, ਕਿਉਂਕਿ ਸਮੇਂ ਦੀ ਪਾਬੰਦੀ ਹੈ। ਇੱਕ ਹੋਰ ਤਿਉਹਾਰ ਹੈ ਜਿਹੜਾ ਉਹ ਬਾਰ ਐਸੋਸੀਏਸ਼ਨ ਵੱਲੋਂ ਮਨਾਇਆ ਜਾ ਰਿਹਾ, ਉੱਥੇ ਵੀ ਸ਼ੁਰੂਆਤ ਕਰਨੀ ਹੈ।
ਬਹਿ ਜਾ ਟਿਕ ਕੇ। ਬਹਿ ਗਿਆ, ਬਹਿ ਗਿਆ।
ਹੈਲੋ, ਕ੍ਰਿਸ਼ਨ ਮਾਨ ਬੀਬੜੀਆਂ ਜੀ, ਉਹ ਆਪਣੀ ਕਵਿਤਾ ਤੁਹਾਡੇ ਨਾਲ ਸਾਂਝੀ ਕਰ।
ਪ੍ਰਧਾਨਗੀ ਮੰਡਲ ਦੇ ਵਿੱਚ ਬੈਠੇ ਹੋਏ ਸਾਡੇ ਬਹੁਤ ਹੀ ਸਤਿਕਾਰਯੋਗ ਜੱਜ ਸਾਹਿਬਾਨ ਜੀਓ ਅਤੇ ਵਕੀਲ ਸਾਹਿਬਾਨ ਜੀਓ, ਬਹੁਤ ਬਹੁਤ ਸਤਿਕਾਰ ਤੇ ਲੋਹੜੀ ਦੀਆਂ ਮੈਂ ਸਭ ਨੂੰ ਮੁਬਾਰਕਾਂ ਦਿੰਦਾ ਤੇ ਕਾਮਨਾ ਕਰਦਾ ਕਿ ਅਸੀਂ ਸਾਰੇ ਤਰੱਕੀ ਕਰੀਏ, ਸਾਡਾ ਦੇਸ਼ ਤਰੱਕੀ ਕਰੇ। ਤੇ ਇਹੋ ਜਿਹੇ ਜੋ ਤਿਉਹਾਰ ਨੇ, ਪਹਿਲਾਂ ਜੱਜ ਸਾਹਿਬਾਨ ਨੇ ਕਿਹਾ ਵੀ ਅਸੀਂ ਇਕੱਠੇ ਹੋ ਕੇ ਮਨਾਉਂਦੇ ਹਾਂ ਜੀ। ਮੇਰੇ ਖਿਆਲ ਸਾਡੇ ਮਾਨਸਾ ਦੇ ਵਿੱਚ ਇਹ ਪਹਿਲੇ ਦਿਨੋਂ ਹੀ ਪਿਰਤ ਰਹੀ ਹੈ, ਇਕੱਠੇ ਹੋ ਕੇ ਸਭ ਮੈਂ ਤਿਉਹਾਰ ਮਨਾਉਣੇ, ਇਕੱਠੇ ਹੋ ਕੇ ਬੈਠਣਾ। ਇਹ ਜਿਹੜੇ ਤਿਉਹਾਰ ਨੇ ਸਾਡੇ 'ਚ ਰਾਸ਼ਟਰੀ ਏਕਤਾ ਵੀ ਪੈਦਾ ਕਰਦੇ ਨੇ। ਤਾਂ ਮੈਂ ਅੱਜ ਇਸ ਤਿਉਹਾਰ ਦੇ ਮੌਕੇ ਪਦਮ ਸ਼੍ਰੀ ਮਰਹੂਮ ਪਾਤਰ ਸਾਹਿਬ ਜੀ ਦੀ ਇੱਕ ਕਵਿਤਾ ਪੇਸ਼ ਕਰਨੀ ਚਾਹੁੰਦਾ, ਜੇ ਆਈ ਪਤਝੜ ਤਾਂ ਫੇਰ ਕੀ ਹੈ, ਕਿਉਂਕਿ ਸਾਨੂੰ ਹਮੇਸ਼ਾ ਆਉਣ ਵਾਲੇ ਸਮੇਂ ਦੇ ਵਿੱਚ ਕਾਮਨਾ ਕਰਨੀ ਚਾਹੀਦੀ ਹੈ ਕਿ ਆਉਣ ਵਾਲਾ ਸਮਾਂ ਚੰਗਾ ਆਵੇ। ਜੇ ਆਈ ਪਤਝੜ ਤਾਂ ਫੇਰ ਕੀ ਏ, ਤੂੰ ਆਉਂਦੀ ਰੁੱਤ 'ਚ ਯਕੀਨ ਰੱਖੀਂ, ਮੈਂ ਲੱਭ ਕੇ ਕਿਤੋਂ ਲਿਆਉਣਾ ਕਲਮਾਂ। ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ, ਮੈਂ ਲੱਭ ਕੇ ਕਿਤੋਂ ਲਿਆਉਣਾ ਕਲਮਾਂ। ਕਿਸੇ ਵੀ ਸ਼ੀਸ਼ੇ 'ਚ ਅਕਸ ਆਪਣਾ ਤੂੰ ਗੰਦਲਦਾ ਤੱਕ ਨਾ ਉਦਾਸ ਹੋਵੀਂ, ਤੂੰ ਸੱਜਣ ਦੀ ਨਿਰਮਲ ਨਜ਼ਰ 'ਚ ਹਰਦਮ, ਤੂੰ ਸੱਜਣ ਦੀ ਨਿਰਮਲ ਨਜ਼ਰ 'ਚ ਹਰਦਮ ਧਿਆਨ ਆਪਣੇ ਨੂੰ ਲੀਨ ਰੱਖੀਂ। ਜੇ ਆਈ ਪਤਝੜ ਤਾਂ ਫੇਰ ਕੀ ਏ।
ਪਤਾ ਨਾ ਲੱਗੇ ਇਹ ਚੰਨ ਤਾਰੇ, ਪਤਾ ਨਾ ਲੱਗੇ ਇਹ ਚੰਨ ਤਾਰੇ, ਬਦਨ ਹੈ ਜਾਂ ਕਿ ਲਿਬਾਸ ਤੇਰਾ। ਤੂੰ ਆਪਣੀ ਕੁਦਰਤ ਤੇ ਆਪਣੇ ਵਿੱਚ ਲਾ, ਤੂੰ ਆਪਣੀ ਕੁਦਰਤ ਤੇ ਆਪਣੇ ਵਿੱਚ ਲਾ, ਪਰਦਾ ਉਹੀ ਮਹੀਨ ਰੱਖੀਂ। ਜੇ ਆਈ ਪਤਝੜ ਤਾਂ ਫੇਰ ਕੀ ਏ? ਅਗਨ ਚ ਬਲ ਕੇ ਹਵਾ ਚ ਰਲ ਕੇ, ਅਗਨ ਚ ਰਲ ਕੇ ਹਵਾ ਚ ਰਲ ਕੇ, ਅਸਾਂ ਆਉਣਾ ਨਾ ਦੇਖਣ ਅਸਾਂ ਨੇ ਭਲਕੇ। ਸਾਡੇ ਮਗਰੋਂ ਤੂੰ ਨਾਮ ਸਾਡੇ ਨੂੰ, ਸਾਡੇ ਮਗਰੋਂ ਤੂੰ ਨਾਮ ਸਾਡੇ ਨੂੰ ਪਾਕ ਰੱਖੀਂ, ਮਲੀਨ ਰੱਖੀਂ। ਜੇ ਆਈ ਪਤਝੜ ਤਾਂ ਫੇਰ ਕੀ ਏ? ਬੁਰੇ ਦਿਨਾਂ ਤੋਂ ਡਰੀਂ ਨਾ ਪਾਤਰ, ਬੁਰੇ ਦਿਨਾਂ ਤੋਂ ਡਰੀਂ ਨਾ ਪਾਤਰ, ਭਲੇ ਦਿਨਾਂ ਨੂੰ ਲਿਆਉਣ ਖਾਤਰ। ਤੂੰ ਆਸ ਦਿਲ ਵਿੱਚ, ਤੂੰ ਆਸ ਦਿਲ ਵਿੱਚ ਤੇ ਸਿਦਕ ਰੂਹ ਵਿੱਚ, ਨਜ਼ਰ 'ਚ ਸੁਪਨੇ ਹਸੀਨ ਰੱਖੀਂ। ਜੇ ਆਈ ਪਤਝੜ ਤਾਂ ਫੇਰ ਕੀ ਏ? ਜੇ ਆਈ ਪਤਝੜ ਤਾਂ ਫੇਰ ਕੀ ਏ? ਧੰਨਵਾਦ ਜੀ।
ਧੰਨਵਾਦ ਕਰਦਾ ਜਿਨ੍ਹਾਂ ਨੇ ਸਮਾਂ ਕੱਢਿਆ ਤੇ ਸਾਡੀ ਬਾਰ ਦੇ ਸਮੂਹ ਅਹੁਦੇਦਾਰ ਸਾਹਿਬਾਨ, ਬਹੁਤ ਬਹੁਤ ਧੰਨਵਾਦ ਸਰ ਦਿਲ ਦੀਆਂ ਗਹਿਰਾਈਆਂ ਤੋਂ, ਕਿਉਂਕਿ ਸਾਰਿਆਂ ਨੂੰ ਆਸ਼ੀਰਵਾਦ ਦੇਣ ਦੇ ਲਈ ਪਹੁੰਚੇ ਸਾਡੇ ਮਾਨਯੋਗ ਜ਼ਿਲ੍ਹਾ ਤੇ ਸੈਸ਼ਨ ਜੱਜ ਸਰਦਾਰ ਮਨਜਿੰਦਰ ਸਿੰਘ ਜੀ, ਜੁਡੀਸ਼ੀਅਲ ਆਫੀਸਰ ਸਾਹਿਬਾਨ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਦਾ, ਜੀ ਆਇਆਂ ਕਹਿੰਦੇ ਹਾਂ ਜਿਨ੍ਹਾਂ ਨੇ ਸਮਾਂ ਕੱਢਿਆ। ਤਾਂ ਇੱਕ ਵਾਰ ਫੇਰ ਬਹੁਤ ਬਹੁਤ ਸ਼ੁਕਰਗੁਜ਼ਾਰ ਸਰ। ਤੇ ਮੈਂ ਆਪਣੇ ਵੱਲੋਂ, ਸਾਡੇ ਮੁਨਸ਼ੀ ਸਾਹਿਬਾਨ ਵੱਲੋਂ, ਕਲਰਕ ਸਾਹਿਬਾਨ ਵੱਲੋਂ, ਸਾਰੇ ਸਟਾਫ ਵੱਲੋਂ ਆਪ ਸਭ ਦਾ ਸਵਾਗਤ, ਧੰਨਵਾਦ ਕਰਦਾ ਹੋਇਆ ਇਸ ਲੋਹੜੀ ਦੇ ਤਿਉਹਾਰ ਨੂੰ ਅੱਗੇ ਅਸੀਂ ਸ਼ੁਰੂਆਤ। ਹੁਣ ਕੋਈ ਵੀ ਸਾਥੀ ਆਪਣਾ ਕੋਈ ਗੀਤ, ਕਵਿਤਾ ਲੋਹੜੀ ਦੇ ਸੰਬੰਧ ਦੇ ਵਿੱਚ ਪੇਸ਼ ਕਰਨੀ ਚਾਹੁੰਦਾ ਹੈ ਤਾਂ ਕਿਰਪਾ ਕਰਕੇ ਅੱਗੇ ਆ ਜੇ, ਤਾਂ ਕਿ ਉਹ
ਬਾਹਰ ਰੱਖ ਲੋ ਸੇਰ ਵੇ ਪਾਉਣ ਦੇ ਲਈ, ਮੇਰੇ ਵਾਲਾਂ ਦਾ ਬੁਣਿਓ ਇੱਕ ਬਰੀਕ ਤਾਣਾ ਵਿਛਾਉਣ ਦੇ ਲਈ। ਜੇਕਰ ਫੇਰ ਵੀ ਯਾਰ ਨਾਰਾਜ਼ ਰਹਿੰਦਾ, ਲੱਖ ਲਾਹਨਤਾਂ ਯਾਰੀ ਪਾਉਣ ਦੇ ਲਈ।
ਪਰ ਉਹ ਚੜ੍ਹਦੀ ਕਲਾ ਦੀ ਗੱਲ ਕਰੋ, ਪੋਜ਼ੀਟਿਵ ਗੱਲ ਕਰੋ। ਤੇ ਹਮੇਸ਼ਾ ਜਿਹੜਾ ਬੰਦਾ ਮੁਸੀਬਤ 'ਚ ਆ, ਉਹਨੂੰ ਹਮੇਸ਼ਾ ਉਹ 'ਚੋਂ ਕੱਢਣ ਦੀ ਗੱਲ ਕਰੋ। ਦੂਜੇ ਤੋਂ ਹੱਸਦੇ ਰਿਹਾ ਕਰੋ। ਧੰਨਵਾਦ।
ਪਵਨ ਜੀ ਬੋਲਣਗੇ ਸਾਡੇ ਨਾਲ ਲੈ ਦੇ।
ਲੋਹੜੀ ਦਾ ਕੰਮ ਸਾਡਾ ਭਖਿਆ ਪਿਆ ਤੇ ਦੇਖਦੇ ਆ ਮਾਹੌਲ।
ਬਹੁਤ ਸੋਹਣਾ ਬੋਲਿਆ ਅੱਜ।
ਹੈਂ?
ਬਹੁਤ ਸੋਹਣਾ ਬੋਲਿਆ।
ਘੈਂਟ ਸੀ ਕੰਮ। ਮੈਨੂੰ ਤਾਂ ਐਂ ਸੀ ਮਹਾਂ ਧੜਕਣ ਜੀ ਕਿਤੇ ਊਂ ਨਾ ਧੜਕਣ ਵੱਧ ਜੇ ਮਹਾਂ। ਹੈਂ? ਹਾਂ, ਕਰੀ ਜਾਂਦੇ ਆ। ਕਚਹਿਰੀ ਹੋ ਗਈ ਖਾਲੀ, ਕੰਮ ਤੋਂ ਹੋ ਗਏ ਫ੍ਰੀ। ਤੇ ਹੁਣ ਮੈਂ ਤੇ ਚਮਕੌਰ ਅਸੀਂ ਜਾ ਰਹੇ ਹਾਂ ਗੇਟ ਤੇ ਲੋਹੜੀ ਮਨਾਉਣ ਵਾਸਤੇ ਸਮਾਨ ਲੈਣ, ਜਿਵੇਂ ਕਿ ਮੂੰਗਫਲੀਆਂ, ਰਿਉੜੀਆਂ, ਗੱਚਕ, ਗੱਚਕ ਖਾਵਾਂਗੇ, ਠੀਕ ਹੈ। ਤੇ ਜ਼ਿੰਦਗੀ 'ਚ ਉਤਰਾਅ ਚੜ੍ਹਾਅ ਆਉਂਦੇ ਨੇ, ਪੋਜ਼ੀਟਿਵ ਗੱਲ ਕਰਿਆ ਕਰੋ, ਪੋਜ਼ੀਟਿਵ ਰਿਹਾ ਕਰੋ, ਹਰ ਵਕਤ ਹੱਸਦੇ ਰਿਹਾ ਕਰੋ, ਖੁਸ਼ ਰਿਹਾ ਕਰੋ। ਜਿਹੜੀ ਤੁਹਾਡੀ ਹਾਸੀ ਆ ਨਾ, ਕਈਆਂ ਬੰਦਿਆਂ ਨੂੰ ਵੈਸੇ ਹੀ ਮਾਰ ਦਿੰਦੀ ਆ। ਖੁਸ਼ ਰਿਹਾ ਕਰੋ। ਆਹ ਲੋਕੇਸ਼ਨ ਬਾਹਲੀ ਸੋਹਣੀ ਆ ਸੜਕ ਦੀ ਨਾ, ਬਾਹਲੀ ਪਿਆਰੀ ਲੋਕੇਸ਼ਨ ਹੈ। ਇਹਦੇ ਆਲੇ ਦੁਆਲੇ ਦਰਖਤ ਜਿਹੇ ਨੇ ਨਾ ਜਿਹੜੇ, ਬਾਹਲੇ ਪਿਆਰੇ ਨੇ। ਭੀਖੀ ਪਹੁੰਚ ਗਏ। ਕੱਲ੍ਹ ਨੂੰ ਬੱਚਿਆਂ ਦੇ ਲੱਗਣੇ ਆ ਸਕੂਲ, ਛੁੱਟੀਆਂ ਗਈਆਂ ਮੁੱਕ, ਤੇ ਉਹਦੇ ਵਾਸਤੇ ਆਪਾਂ ਨੂੰ ਬੋਤਲ ਦੇ ਢੱਕਣ ਗਿਆ ਲਵਾਉਣ ਨੂੰ ਤੇ ਬੱਚੇ ਦੇ ਦਸਤਾਨੇ। ਲੋਹੜੀ ਦਾ ਤਿਉਹਾਰ ਕਰਕੇ ਰੌਣਕ ਜਮੀ ਨਹੀਂ ਹੈਗੀ ਬਾਜ਼ਾਰਾਂ 'ਚ। ਘਰ ਪਹੁੰਚ ਗਏ ਆਪਾਂ ਤੇ ਘਰ ਆ ਕੇ ਮਨਾਉਣੇ ਆ ਲੋਹੜੀ, ਟੇਕਦੇ ਆ ਮੱਥਾ। ਤੇ ਪਹਿਲਾਂ ਤਾਂ ਬਾਪੂ ਹੁੰਦਾ ਸੀ ਸਾਡਾ ਘਰੇ, ਉਹ ਲੋਹੜੀ ਲੂੜੀ ਪਾ ਕੇ ਰੱਖਦਾ ਚੰਗੀ ਤਰ੍ਹਾਂ। ਅੱਜ ਭਾਪੇ ਨੇ ਪਾਈ ਹੈ, ਮੱਥਾ ਟੇਕਦੇ ਆ ਤੇ ਲੈਂਦੇ ਆ ਆਸ਼ੀਰਵਾਦ। ਪਰ ਫਿਲਹਾਲ ਮੈਨੂੰ ਲੋਹੜੀ ਦੇ ਤਿਉਹਾਰ ਬਾਰੇ ਪਤਾ ਨਹੀਂ ਵੀ ਇਹ ਕਿਉਂ ਮਨਾਈ ਜਾਂਦੀ ਹੈ। ਬਸ ਅੱਜ ਸਰਚ ਮਾਰਾਂਗੇ ਕਿਉਂ ਮਨਾਈ ਜਾਂਦੀ ਹੈ। ਕਿਉਂ ਮਨਾਈ ਜਾਂਦੀ ਹੈ ਵੀ ਪਤਾ ਹੈ? ਕੀ ਹੋਇਆ ਸੀ ਦੱਸ? ਪਤਾ ਨਹੀਂ।
ਕਿਵੇਂ, ਕਦ ਬਣਾਈ ਜਾਂਦੀ ਹੈ ਵੀ? ਦੱਸ ਫੇਰ, ਫੇਰ ਹੀ ਪਤਾ ਲੱਗੂ।
ਆਲਾ ਆਪਦਾ ਮੱਥਾ ਟੇਕ ਲਓ ਹੋਰ।
ਚਲੋ, ਲਿਆਓ ਵੀ।
ਬਾਅਦ ਚ ਕਰੀ ਜਾਵੇ ਫਿਰ।
ਲਿਆਓ ਜੀ। ਲਓ ਵੀ, ਲਿਆਓ ਵੀ, ਓਹੋ, ਲਓ ਜੀ। ਲਓ ਜੀ, ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ। ਠੀਕ ਹੈ, ਇਹਦਾ ਮਤਲਬ ਇਹ ਹੁੰਦਾ ਹੁੰਦਾ ਵੀ ਘਰ 'ਚ ਸੁੱਖ ਸ਼ਾਂਤੀ ਆਏ ਤੇ ਜਿਹੜੀਆਂ ਵੀ ਘਰ 'ਚ ਮਾੜੀਆਂ ਆਦਤਾਂ, ਮਾੜੀਆਂ ਚੀਜ਼ਾਂ ਨੇ, ਉਹ ਸਾਰੀਆਂ ਅਗਨੀ ਭੇਟ ਕਰਤੀਆਂ। ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ। ਵੈਸੇ ਦਲਿੱਦਰ ਸ਼ਬਦ ਹੁੰਦਾ ਹੈ ਆਲਸ ਨੂੰ। ਆਲਸ ਦਾ ਮਤਲਬ ਸੁਸਤੀ ਜਿਹੜੀ, ਵੀ ਮਾਲਕ ਤੰਦਰੁਸਤੀ ਲਿਆਈਂ ਤੇ ਦਲਿੱਦਰ ਹੈ ਜਿਹੜਾ ਉਹ ਘਰੋਂ ਬਾਹਰ ਜਾਏ। ਠੀਕ ਹੈ। ਤੇ ਜੈ ਹੋ, ਮੱਥਾ ਟੇਕਤਾ ਆਪਾਂ। ਜੈ ਹੋ, ਜੈ ਹੋ, ਜੈ ਹੋ। ਠੀਕ ਹੈ।
ਈਸਰ ਆਏ ਦਲਿੱਦਰ ਜਾਏ,
ਈਸਰ ਆਏ ਦਲਿੱਦਰ ਜਾਏ, ਚੁੱਲ੍ਹੇ ਪਾਏ।
ਕੀ ਪਾਏ ਚੁੱਲ੍ਹੇ? ਐ ਬਣਾਏਗਾ? ਉਹ ਚ ਬਣਾਏਗਾ ਚੁੱਲ੍ਹੇ? ਕੀ ਚੁੱਲ੍ਹੇ ਪਾਏ ਪਾਏ ਕਰੀ ਜਾਂਦੇ। ਲਓ ਜੀ, ਜੈ ਹੋ। ਲਓ, ਲੋਹੜੀ ਤੇ ਆਪਾਂ ਮੱਥਾ ਟੇਕ ਲਿਆ ਤੇ ਹੁਣ ਦਿੰਨੇ ਆ ਸਾਗ ਨੂੰ ਗੇੜਾ, ਕਿਉਂਕਿ ਅੱਜ ਪੰਜਾਬ ਦੇ ਵਿੱਚ ਤਕਰੀਬਨ ਕੀ ਕਹਿਣਾ, ਕੋਈ ਇੱਕ ਅੱਧਾ ਘਰ ਇਹੋ ਜਿਹਾ ਹੋਵੇ ਜਿੱਥੇ ਸਾਗ ਨਾ ਬਣਿਆ ਹੋਵੇ। ਤਕਰੀਬਨ ਹਰ ਘਰੇ ਅੱਜ ਸਾਗ ਬਣਿਆ ਹੋਣਾ। ਤੋ ਠੀਕ ਹੈ, ਹੁਣ ਸਮਾਂ ਰਾਤ ਦੇ ਮੇਰੇ ਹਿਸਾਬ ਨਾਲ 7 ਵੱਜ ਗਏ ਤੇ ਹੁਣ ਰੋਟੀ ਖਾਂਦੇ ਆ। ਸੋ ਅੱਜ ਦਾ ਵਲੌਗ ਕਰਦੇ ਆ ਇੱਥੇ ਹੀ ਸਮਾਪਤ। ਹੋਪ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਮਿਲਦੇ ਆ ਕੱਲ੍ਹ ਇੱਕ ਨਵੇਂ ਹੋਰ ਵਲੌਗ 'ਚ। ਪਰਮਾਤਮਾ ਸਾਰਿਆਂ ਦੀ ਲੋਹੜੀ ਸੁੱਖ ਸ਼ਾਂਤੀ ਨਾਲ ਲੰਘਾਏ, ਹਰੇਕ ਦੇ ਘਰੇ ਖੁਸ਼ੀਆਂ ਭਰਿਆ ਮਾਹੌਲ ਰਹੇ, ਤੰਦਰੁਸਤੀ ਰਹੇ, ਖੁਸ਼ ਰਹਿਣ ਸਾਰੇ। ਠੀਕ ਹੈ, ਚੈਨਲ ਨੂੰ ਕਰ ਲਓ subscribe, like and share. Love you all. ਧੰਨਵਾਦ।